ਸਾਰੇ ਵੀਰਾਂ ਨੂੰ YouTube channel ਵੱਲੋਂ ਸਵਾਗਤ ਕੀਤਾ ਜਾਂਦਾ ਆ। ਵੀਰ ਜੀ, ਇੱਕ ਆਲਟੋ ਕਾਰ LXI ਵਿਕਾਊ ਹੈ, ਮਾਡਲ 2012, ਪੰਜਾਬ ਨੰਬਰ, ਨਿਊ ਬੈਟਰੀ, ਬਿਲਕੁਲ ਓਕੇ, ਜ਼ਿਮੀਂਦਾਰ ਦੀ ਗੱਡੀ ਹੈ ਵੀਰ ਜੀ। ਕਾਪੀ ਵੀਰ ਦੇ ਨਾਮ ਹੈ, ਏਰੀਆ ਜੀਰਾ। ਬਾਕੀ ਦੀ ਜਾਣਕਾਰੀ ਵੀਰ ਤੋਂ ਫੁੱਲ ਤੁਸੀਂ ਫੋਨ ਤੇ ਲੈ ਸਕਦੇ ਜੇ। ਤੇ ਇਹ ਵੀਰ ਮਾਲਕ ਦੇ ਨਾਮ ਕਾਪੀ ਏ ਤੇ ਫਸਟ ਓਨਰ ਏ। ਤੇ ਇਹ ਵੀਰ ਦੀ ਗੱਡੀ ਬਿਲਕੁਲ ਸਾਫ਼ ਆ, ਕਿਤੋਂ ਗਲੀ ਨਹੀਂ ਮਾਸਾ, ਰੰਗ ਪੇਂਟ ਦੀ ਸਾਫ਼ ਓਰੀਜਨਲ ਗੱਡੀ ਏ, ਜ਼ਿਮੀਂਦਾਰ ਬੰਦੇ ਕੋਲ ਗੱਡੀ ਏ। ਤੇ ਸਾਡੇ YouTube channel ਨੂੰ ਜਿਹੜੇ ਵੀਰ ਨੇ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ ਤੇ ਇੱਕ ਵੀਡੀਓ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।